ਪਿੱਛੇ ਦੇ ਦਿਨਾਂ 'ਚ ਕਦੇ ਗ੍ਰਨੇਡ ਅਟੈਕਸ ਵਗੈਰਾ ਵੀ ਹੋ ਰਹੇ ਆ, ਤੋਂ ਸਾਰਿਆਂ ਨੂੰ ਕਿ ਜਿਹੜੀ ਫੋਰਸ ਹੈ ਔਨ ਗਰਾਊਂਡ ਜਿਹੜੀ ਮੁਸਤੈਦ ਹੈ ਡਿਊਟੀਆਂ, ਤਾਂ ਆਲਮੋਸਟ ਸੌ ਸਵਾ ਸੌ ਬੰਦਾ ਸਾਡਾ ਰਾਤ ਨੂੰ ਬਾਹਰ ਹੁੰਦਾ।
ਕੀ ਹੁੰਦੇ, ਅਗਰ ਇੱਕ ਹੀ ਥਾਂ ਤੇ ਨਾਕੇ ਲੱਗਦੇ ਨੇ ਤੇ ਕ੍ਰਿਮੀਨਲਸ ਆਪਣਾ ਰਾਹ ਚੇਂਜ ਕਰ ਲੈਂਦੇ ਆ, ਔਰ ਉਹਦੀ ਇੱਕ ਵਜ੍ਹਾ ਹੈ ਕਿ ਅਗਰ ਦੇਖਿਆ ਜਾਏ ਤੇ ਸਨੈਚਿੰਗਸ ਔਰ ਚੋਰੀਆਂ ਉਹ ਕਾਫੀ ਕੰਟਰੋਲ ਨੇ।
ਕ੍ਰਾਈਮ ਹੋਣ ਤੋਂ ਬਾਅਦ ਲੱਭਣਾ ਜਾਂ ਉਹਨੂੰ ਪ੍ਰੀਵੈਂਟ ਕਰ ਲੈਣਾ ਜ਼ਿਆਦਾ ਬਿਹਤਰ ਹੈ, ਬਜਾਏ ਇਹਦੇ ਕਿ ਕ੍ਰਾਈਮ ਹੋਣ ਦਵੋ ਤਾਂ ਉਸ ਤੋਂ ਬਾਅਦ ਉਹਨੂੰ ਡਿਟੈਕਟ ਕਰੋ। ਜਿਹੜੇ ਨਾਕੇ ਵਗੈਰਾ ਤਾਂ ਸਾਡੀ ਨਾਈਟ ਡੋਮੀਨੇਸ਼ਨ ਤਾਂ ਡੇਲੀ ਚੱਲਦੀ ਹੈ। ਮਾਨਯੋਗ ਡੀਜੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ ਐਸਐਸਪੀ ਮੈਡਮ, ਮੈਂ ਕਦੀ ਜਿੱਦਣ ਸਾਡਾ ਅਚਾਨਕ ਅਸੀਂ ਚੈੱਕ ਕਰ ਲਈਦੀਆਂ ਵੀ ਕੀ ਚੱਲ ਰਿਹਾ, ਕਿਵੇਂ ਚੈਕਿੰਗ ਠੀਕ ਹੋ ਰਹੀ ਹੈ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ D five channel Punjabi, ਮੈਂ ਹਾਂ ਗੁਰਜੀਤ ਸਿੰਘ ਰਮਾਣਾ। ਤਾਂ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਫਰੀਦਕੋਟ ਦੇ ਵਿੱਚ ਰਾਤ ਨੂੰ ਜਿਹੜੀ ਪੂਰੀ ਪੁਲਿਸ ਫੋਰਸ ਪਹੁੰਚ ਚੁੱਕੀ ਹੈ, ਚੈਕਿੰਗ ਕੀਤੀ ਜਾ ਰਹੀ ਹੈ। ਡੀਆਈਜੀ ਅਸ਼ਵਨੀ ਕਪੂਰ ਖੁਦ ਅੱਜ ਜਾਂਚ ਲਈ ਇੱਥੇ ਪਹੁੰਚੇ ਨੇ, ਉਹਨਾਂ ਦੇ ਨਾਲ ਐਸਐਸਪੀ ਡਾਕਟਰ ਪ੍ਰਿਗਿਆ ਜੈਨ ਵੀ ਇੱਥੇ ਮੌਜੂਦ ਨੇ। ਤਾਂ ਦੇਖ ਸਕਦੇ ਹੋ ਤੁਸੀਂ ਜਿਹੜੀਆਂ ਗੱਡੀਆਂ ਦੀ ਚੈਕਿੰਗ ਕੀਤੀ ਜਾ ਰਹੀ ਹੈ। ਦੂਜੇ ਪਾਸੇ ਉਧਰ ਪੁਲਿਸ ਹੈ, ਕਾਫੀ ਐਕਟਿਵ ਦਿਖਾਈ ਦੇ ਰਹੀ ਹੈ। ਗੱਲਬਾਤ ਕਰਦੇ ਹਾਂ, ਡੀਆਈਜੀ ਅਸ਼ਵਨੀ ਕਪੂਰ ਜੀ ਸਾਡੇ ਨਾਲ ਹੈ। ਲਾਈਟ ਦੇ ਦਿਓ ਸਾਨੂੰ। ਸਰ, ਅੱਧੀ ਰਾਤ ਨੂੰ ਫਰੀਦਕੋਟ ਦੇ ਚੌਂਕਾਂ ਦੇ ਵਿੱਚ ਪ- ਪਹੁੰਚ ਗਏ ਹੋ, ਮੁੱਖ ਕਾਰਨ ਕੀ ਹੈ?
ਦੇਖੋ, ਅਚਾਨਕ ਅ, ਜਿਹੜੇ ਨਾਕੇ ਵਗੈਰਾ ਤਾਂ ਸਾਡੀ ਨਾਈਟ ਡੋਮੀਨੇਸ਼ਨ ਤਾਂ ਡੇਲੀ ਚੱਲਦੀ ਹੈ ਅ, ਮਾਨਯੋਗ ਡੀਜੀ ਸਾਹਿਬ ਦੀਆਂ ਹਦਾਇਤਾਂ ਦੇ ਮੁਤਾਬਕ, ਔਰ ਤਾਂ ਵਿੱਚ ਜਿਹੜੇ ਸੀਨੀਅਰ ਅਫਸਰਸ ਹੈ, ਐਸਐਸਪੀ ਮੈਡਮ, ਮੈਂ ਕਦੀ ਜਿੱਦਣ ਸਾਡਾ ਅਚਾਨਕ ਅਸੀਂ ਚੈੱਕ ਕਰ ਲਈਦੀਆਂ ਵੀ ਕੀ ਚੱਲ ਰਿਹਾ, ਕਿਵੇਂ ਚੈਕਿੰਗ ਠੀਕ ਹੋ ਰਹੀ ਹੈ। ਤਾਂ ਜ- ਜਿਵੇਂ ਤੁਸੀਂ ਦੇਖ ਰਹੇ ਹੋ ਪਿੱਛੇ ਦੇ ਦਿਨਾਂ 'ਚ ਕਦੇ ਗ੍ਰਨੇਡ ਅਟੈਕਸ ਵਗੈਰਾ ਵੀ ਹੋ ਰਹੇ ਆ, ਤਾਂ ਸਾਰਿਆਂ ਨੂੰ ਕਿ ਜਿਹੜੀ ਫੋਰਸ ਹੈ ਔਨ ਗਰਾਊਂਡ ਜਿਹੜੀ ਮੁਸਤੈਦ ਹੈ ਡਿਊਟੀਆਂ, ਤਾਂ ਆਲਮੋਸਟ ਸੌ ਸਵਾ ਸੌ ਬੰਦਾ, ਜਿਵੇਂ ਛੋਟਾ ਸ਼ਹਿਰ ਹੈ ਤਾਂ ਇਹਦੇ 'ਚ ਵੀ ਸਾਡਾ ਰਾਤ ਨੂੰ ਬਾਹਰ ਹੁੰਦਾ, ਤਾਂ ਦੋ ਗਜ਼ਟਿਡ ਅਫਸਰ ਹੁੰਦੇ, ਤਾਂ ਉਹਨਾਂ ਨੂੰ ਚੈੱਕ ਕਰਨ ਵਾਸਤੇ ਅਸੀਂ ਅੱਜ ਨਿਕਲੇ ਹਾਂ ਬਾਹਰ।
ਸਰ, ਜਿਵੇਂ ਪਿਛਲੇ ਸਮੇਂ ਦੇ ਵਿੱਚ ਸਿਆਲ ਦੀਆਂ ਰਾਤਾਂ ਸੀਗੀਆਂ, ਉਦੋਂ ਵੀ ਇਸੇ ਤਰੀਕੇ ਦੇ ਨਾਲ ਹੀ ਫਰੀਦਕੋਟ ਦੇ ਵਿੱਚ ਲਗਾਤਾਰ ਸਾਰੇ ਅ, ਜਿਹੜੇ ਨਾਕਿਆਂ ਦੀ ਤੁਸੀਂ ਇਸੇ ਤਰੀਕੇ ਦੇ ਨਾਲ ਚੈਕਿੰਗ ਕਰਦੇ ਸੀ। ਇਹ ਰੂਟੀਨ ਚੈਕਿੰਗ ਹੈ, ਲਗਾਤਾਰ ਹੀ ਪੂਰੀ ਫੁੱਲ ਫੋਰਸ ਆ ਜਿਹੜੀ ਰਾਤ ਨੂੰ ਕੰਮ ਕਰ ਰਹੀ ਤੁਹਾਡੀ ਫਿਰ?
ਬਿਲਕੁਲ ਗੱਲ ਹੈ ਜੀ, ਕ੍ਰਾਈਮ ਹੋਣ ਤੋਂ ਬਾਅਦ ਲੱਭਣਾ ਜਾਂ ਉਹਨੂੰ ਪ੍ਰੀਵੈਂਟ ਕਰ ਲੈਣਾ ਜ਼ਿਆਦਾ ਬਿਹਤਰ ਹੈ, ਬਜਾਏ ਇਹਦੇ ਕਿ ਕ੍ਰਾਈਮ ਹੋਣ ਦਵੋ ਤਾਂ ਉਸ ਤੋਂ ਬਾਅਦ ਉਹਨੂੰ ਡਿਟੈਕਟ ਕਰੋ। ਤਾਂ ਉਹਦੀ ਪ੍ਰੀਵੈਂਸ਼ਨ ਵਾਸਤੇ ਹੀ ਅਸੀਂ ਜਿਹੜਾ ਅ, ਇਹ ਨਾਕਾਬੰਦੀ ਹੁੰਦੀ ਹੈ, ਔਰ ਸੀਨੀਅਰ ਅਫਸਰਸ ਵੀ ਬਾਹਰ ਹੁੰਦੇ ਆ, ਗਜ਼ਟਿਡ ਅਫਸਰ ਵੀ ਬਾਹਰ ਹੁੰਦੇ ਆ, ਤਾਂ ਗਾਹੇ ਬਗਾਹੇ ਅਸੀਂ ਵੀ ਜਿਹੜਾ ਹੈਗਾ ਚੈੱਕ ਕਰ ਲੈਂਦੇ ਹਾਂ, ਤਾਂ ਕਿ ਜਿਹੜੀ ਫੋਰਸ ਔਨ ਗਰਾਊਂਡ ਮੁਸਤੈਦ ਰਵੇ ਔਰ ਉਹ ਕੋਈ ਵੀ ਕਿਸੇ ਤਰ੍ਹਾਂ ਦਾ ਹੀਨੀਅਸ ਕ੍ਰਾਈਮ ਜਿਹੜਾ ਹੈਗਾ ਜਾਂ ਸੈਂਸੇਸ਼ਨਲ ਕ੍ਰਾਈਮ ਜਿਹੜਾ ਉਹਨੂੰ ਅਵੋਇਡ ਕੀਤਾ ਜਾ ਸਕੇ ਔਰ ਪ੍ਰੀਵੈਂਟ ਕੀਤਾ ਜਾ ਸਕੇ।
ਤਿੰਨ ਜ਼ਿਲ੍ਹਿਆਂ ਦੀ ਨੁਮਾਇੰਦਗੀ ਕਰਦੇ ਹਾਂ, ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਹੀ ਕੰਮ ਚੱਲ ਰਿਹਾ ਫਿਰ?
ਬਿਲਕੁਲ ਜੀ, ਡੇਲੀ ਡੇਲੀ ਸਾਡੀ ਨਾਈਟ ਡੋਮੀਨੇਸ਼ਨ ਹੁੰਦੀ ਹੈ ਐਂਡ ਮੁਕਤਸਰ ਜ਼ਿਲ੍ਹੇ 'ਚ ਵੀ, ਔਰ ਉੱਥੇ ਵੀ ਮੈਂ ਜਦੋਂ ਟਾਈਮ ਲੱਗਦਾ ਚਲੇ ਜਾਂਦਾ। ਮੋਗੇ ਵੀ ਅੱਜ ਚੱਲ ਰਿਹਾ ਔਰ ਇੱਥੇ ਵੀ ਅੱਜ ਮੋਗੇ ਵੀ ਚੰਗਾ ਕੰਮ ਹੋਇਆ, ਉਹਨਾਂ ਨੇ ਕੋਈ ਡਰੱਗ ਜਿਹੜੇ ਆ ਉਹ ਫੜੇ ਆ, ਪੈਡਲਰਸ ਫੜੇ ਆ। ਸੋ ਇਸੇ ਤਰ੍ਹਾਂ ਜਿਹੜਾ ਜਦੋਂ ਇਨਫੋਰਮੇਸ਼ਨ ਬੇਸਡ ਔਰ ਕੁਛ ਇੱਦਾਂ ਨਾਕਾਬੰਦੀ ਕਰਕੇ ਕਰਦੇ। ਕੱਲ੍ਹ ਵੀ ਮੁਕਤਸਰ 'ਚ ਸਾਹਿਬ 'ਚ ਵੀ ਜਿਹੜਾ ਸੀਗਾ ਉਹ ਲੰਬੀ ਹਲਕੇ 'ਚ ਇੰਟਰਸਟੇਟ ਨਾਕਾ ਸੀਗਾ, ਉੱਥੇ ਸਾਢੇ ਤਿੰਨ ਕਿੱਲੋ ਅਫੀਮ ਫੜੀ ਗਈ ਸੀਗੀ। ਸੋ ਇਹ ਇੱਦਾਂ ਦਾ ਫਰਕ ਤਾਂ ਪੈਂਦਾ ਇਹਦਾ।
ਮੈਡਮ, ਫਰੀਦਕੋਟ ਦੇ ਵਿੱਚ ਕਿੰਨੇ ਲਗਾਤਾਰ ਨਾਕੇ?
ਅਸੀਂ ਫਰੀਦਕੋਟ 'ਚ ਸ਼ਿਫਟਿੰਗ ਨਾਕੇ ਲਗਾਏ ਹੋਏ ਨੇ ਔਰ ਇਹ ਜਾਣਬੁੱਝ ਕੇ ਅਸੀਂ ਕਰ ਰਹੇ ਨੇ, ਕਿਉਂਕਿ ਕੀ ਹੁੰਦਾ ਹੈ, ਅਗਰ ਇੱਕ ਹੀ ਥਾਂ ਤੇ ਨਾਕੇ ਲੱਗਦੇ ਨੇ ਤੇ ਕ੍ਰਿਮੀਨਲਸ ਆਪਣਾ ਰਾਹ ਚੇਂਜ ਕਰ ਲੈਂਦੇ ਆ ਔਰ ਉਹਦੀ ਇੱਕ ਵਜ੍ਹਾ ਹੈ ਕਿ ਅਗਰ ਦੇਖਿਆ ਜਾਏ ਤੇ ਸਨੈਚਿੰਗਸ ਔਰ ਚੋਰੀਆਂ ਉਹ ਕਾਫੀ ਕੰਟਰੋਲ ਨੇ।
ਕਿੰਨੀ ਪੁਲਿਸ ਫੋਰਸ ਹੈ ਰਾਤ ਨੂੰ ਜਿਹੜੀ ਕੰਮ ਕਰਦੀ ਹੈ? ਨਾਲ ਪੀਸੀਆਰ ਵੀ ਲਗਾਤਾਰ ਤੁਹਾਡੀ ਜਿਹੜੀ ਲੱਗੀਆਂ ਟੀਮਾਂ ਚੱਲ ਰਹੀਆਂ।
ਮੰਨ ਕੇ ਚੱਲੋ ਕਿ ਇੱਕ ਸੌ ਚੌਦਾਂ ਬੰਦਿਆਂ ਦੀ ਤੇ ਅਸੀਂ ਐਡੀਸ਼ਨਲ ਡਿਪਲੋਇਮੈਂਟ ਕੀਤੀ ਹੈ। ਅਸੀਂ ਮੰਨ ਕੇ ਚੱਲੋ ਆਲਮੋਸਟ ਡੇਢ ਸੌ ਬੰਦਾ ਰਾਤੀ ਬਾਹਰ ਹੁੰਦਾ ਸਾਡਾ।
Thank you very much. ਤਾਂ ਸੁਣਿਆ ਤੁਸੀਂ ਡੀਆਈਜੀ ਅਸ਼ਵਨੀ ਕਪੂਰ ਤੇ ਨਾਲ ਉਹਨਾਂ ਦੇ ਐਸਐਸਪੀ ਮੈਡਮ ਡਾਕਟਰ ਪ੍ਰਿਗਿਆ ਜੈਨ ਤੇ ਤਮਾਮ ਜਿਹੜੇ ਪੁਲਿਸ ਅਧਿਕਾਰੀ ਨੇ, ਡੀਐਸਪੀ ਫਰੀਦਕੋਟ ਇੱਥੇ ਪਹੁੰਚੇ ਨੇ, ਤਾਂ ਉਹਨਾਂ ਵੱਲੋਂ ਵੀ ਜਿਹੜੀ ਚੈਕਿੰਗ ਕੀਤੀ ਜਾ ਰਹੀ ਹੈ ਤੇ ਫਰੀਦਕੋਟ ਦੀਆਂ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ। ਤਾਂ ਫਰੀਦਕੋਟ ਦੇ ਵਿੱਚ ਅੱਜ ਜਿਹੜਾ ਆਪਾਂ ਕਹਿ ਸਕਦੇ ਹਾਂ ਕਿ ਅੱਧੀ ਰਾਤ ਨੂੰ ਡੀਆਈਜੀ ਫਰੀਦਕੋਟ ਅਸ਼ਵਨੀ ਕਪੂਰ ਤੇ ਨਾਲ ਉਹਨਾਂ ਦੇ ਐਸਐਸਪੀ ਫਰੀਦਕੋਟ ਡਾਕਟਰ ਪ੍ਰਿਗਿਆ ਜੈਨ ਪਹੁੰਚੀ ਹੈ, ਤਾਂ ਉਹਨਾਂ ਵੱਲੋਂ ਜਿਹੜੀ ਚੈਕਿੰਗ ਦੇ ਲਈ ਨਾਕਾਬੰਦੀ ਕੀਤੀ ਹੋਈ ਹੈ। ਪੂਰੇ ਫਰੀਦਕੋਟ ਦੇ ਵਿੱਚ ਥਾਂ ਥਾਂ ਤੇ ਨਾਕੇ ਲਗਾਏ ਗਏ ਹੈ। ਇੱਕ ਸੌ ਚੌਦਾਂ ਦੇ ਕਰੀਬ ਹੈ ਜਿਹੜੀ ਮੁਲਾਜ਼ਮ ਹੈ ਇਹਨਾਂ ਨਾਕਿਆਂ ਤੇ ਡਟੇ ਹੋਏ ਨੇ, ਤਾਂ ਉਹਨਾਂ ਦੀ ਜਾਂਚ ਵੀ ਇਹਨਾਂ ਵੱਲੋਂ ਕੀਤੀ ਜਾ ਰਹੀ ਹੈ। ਜਿਵੇਂ ਹੁਣ ਡੀਆਈਜੀ ਸਾਹਿਬ ਨੇ ਤਿੰਨ ਜ਼ਿਲ੍ਹਿਆਂ ਦੀ ਵੀ ਜਿਹੜੀ ਡਿਟੇਲ ਹੈ ਸਾਹਮਣੇ ਲਿਆਂਦੀ ਹੈ, ਤਿੰਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਜਿਹੜਾ ਕੰਮ ਕੀਤਾ ਜਾ ਰਿਹਾ। ਦੂਜੇ ਪਾਸੇ ਐਸਐਸਪੀ ਡਾਕਟਰ ਪ੍ਰਿਗਿਆ ਜੈਨ ਨੇ ਫਰੀਦਕੋਟ ਦੀ ਜਿਹੜੀ ਸਾਰੀ ਸਥਿਤੀ ਦੱਸੀ ਹੈ, ਤਾਂ ਆਪਾਂ ਕਹਿ ਸਕਦੇ ਹਾਂ ਕਿ ਕੋਈ ਵੀ ਜਿਹੜਾ ਮਾੜਾ ਅਨਸਰ ਹੈ ਤਾਂ ਉਸ ਦੇ ਖਿਲਾਫ ਕਿਸੇ ਵਕਤ ਵੀ ਜਿਹੜੀ ਸਖਤ ਕਾਰਵਾਈ ਹੋ ਸਕਦੀ ਹੈ। ਕਿਤੇ ਨਾ ਕਿਤੇ ਉਹਨਾਂ ਦੇ ਮਨਾਂ ਦੇ ਵਿੱਚ ਹੁੰਦਾ ਹੈ ਕਿ ਰਾਤ ਨੂੰ ਅਸੀਂ ਕੋਈ ਗਲਤ ਕੰਮ ਕਰਾਂਗੇ, ਤਾਂ ਇਹ ਜ਼ਰੂਰ ਸੋਚ ਲਓ ਜੇ ਕਿ ਫਰੀਦਕੋਟ ਦੇ ਵਿੱਚ ਜਗ੍ਹਾ ਜਗ੍ਹਾ ਤੇ ਨਾਕੇ ਬੰਦੀ ਕੀਤੀ ਹੈ, ਉੱਥੇ ਡਟੇ ਹੋਏ ਨੇ, ਤਾਂ ਮਾੜੇ ਅਨਸਰਾਂ ਦੇ ਖਿਲਾਫ ਵੱਡੀ ਕਾਰਵਾਈ ਹੋ ਸਕਦੀ ਹੈ। Gurjeet Singh Ramana, D five channel Punjabi, Faridkot.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।